ਮੇਰਾ ਨਾਮ ਸੰਤੋਖ ਸਿੰਘ ਹੈ ਜੀ। ਅਸੀਂ ਅਸੀਂ ਆ ਤਲਵੰਡੀ ਚੌਧਰੀਆਂ ਤੋਂ ਮਖੂ ਨੂੰ ਜਾ ਰਹੇ ਸੀਗੇ ਤੇ ਮੋਹਰੇ ਉਧਰ ਪਰਲੀ ਸਾਈਡ ਬਿਲਕੁਲ ਟ੍ਰੈਫਿਕ ਚੱਲ ਰਹੀ ਸੀ, ਉਰਲੇ ਉਰਲੇ ਬੰਨੇ ਯਕਦਮ ਸਕੂਟਰੀਆਂ ਮੋਹਰੇ ਆ ਗਈਆਂ। ਉਹਨਾਂ ਨੂੰ ਬੁਲਾਉਣ ਖਾਤਰ ਗੱਡੀ ਸਾਈਡ ਨੂੰ ਆ ਕੇ ਚੱਕੇ 'ਚ ਲੱਗ ਗਈ।
ਕਿੱਥੇ ਇਹ ਘਟਨਾ ਹੋਈ ਹੈ, ਕਿਹੜੇ?
ਇਹ ਸੁਲਤਾਨਪੁਰ ਦੇ ਆ ਇੱਥੇ ਨੀਅਰ ਬਿਲਕੁਲ ਸੁਲਤਾਨਪੁਰ ਦੇ ਆ ਜਿਹੜੀ ਮਾਰਕੀਟ ਆ, ਉਹਦੇ ਵਿੱਚ ਹੀ ਹੋਈ ਆ।
ਕਿੰਨਾ ਮਾਡਲ ਗੱਡੀ ਤੁਹਾਡੀ?
ਇੱਕੀ ਮਾਡਲ ਗੱਡੀ ਹੈ।
ਨੁਕਸਾਨ ਕਿੰਨਾ ਹੋਇਆ ਗੱਡੀ ਦਾ?
ਗੱਡੀ ਸਾਰੀ ਮੋਹਰਿਓਂ ਟੁੱਟ ਗਈ ਹੈ। ਪਰ ਅਸੀਂ ਦੋਨੇ ਜਾਣੇ ਠੀਕ ਠਾਕ ਆ। ਅਸੀਂ ਦੋਨੇ ਹੀ ਸੀ ਗੱਡੀ 'ਚ, ਦੋਨੇ ਜਾਣੇ, ਮੇਰੇ ਘਰ ਵਾਲੀ ਤੇ ਮੈਂ।
ਕਿਸੇ ਦੇ ਕੋਈ ਸੱਟ ਵਗੈਰਾ ਤਾਂ ਨਹੀਂ ਲੱਗੀ?
ਨਹੀਂ, ਸੱਟ ਵਗੈਰਾ ਤੋਂ ਤਾਂ ਬਚ ਗਿਆ। ਘਰ ਵਾਲੀ ਦੇ ਛਾਤੀ 'ਚ ਵੱਜੀ ਆ ਜ਼ੋਰ ਨਾਲ, ਉੱਦਾਂ ਅਸੀਂ ਠੀਕ ਠਾਕ ਆ।
ਮੈਂ ਸਤਪਾਲ ਮਨਚੰਦਾ, ਇੱਥੇ ਕੁਰਸੀ ਤੇ ਬੈਠਾ ਸੀ, ਕੰਮ ਕਰਦੀ ਪਈ ਲੇਬਰ ਸਾਡੀ ਇੱਥੇ, ਤੇ ਅਚਾਨਕ ਇੱਧਰੋਂ ਪਿੱਛੋਂ ਇਹਨਾਂ ਦੀ ਗੱਡੀ ਆਈ ਸਰਦਾਰ ਹੋਣਾਂ ਦੀ ਤੇ ਇਹਨਾਂ ਨੂੰ ਝੁਕਾਵਾ ਪਿਆ, ਕੋਈ ਸਕੂਟਰੀ ਸਕਾਟਰੀ ਓਵਰਟੇਕ ਕਿਸੇ ਨੇ ਕੀਤੀ ਆ ਕਹਿੰਦੇ, ਤੇ ਗੱਡੀ ਜਾ ਕੇ ਚੱਕੇ 'ਚ ਵੱਜ ਗਈ ਆ ਤੇ ਗੱਡੀ ਦਾ ਵਾਹਵਾ ਨੁਕਸਾਨ ਹੋ ਗਿਆ ਵਾ। ਪਰ ਇਹਨਾਂ ਦੇ ਆਂਟੀ ਆਂਟੀ ਜੀ ਬੈਠੇ ਨਾਲ ਤੇ ਸਰਦਾਰ ਹੋਣੀ ਸੀ, ਇਹਨਾਂ ਦਾ ਬਚਾਅ ਹੋ ਗਿਆ ਵਾ, ਪਰਮਾਤਮਾ ਨੇ ਬਚਾਅ ਕਰਤਾ ਵਾ ਤੇ ਕੋਈ ਸੱਟ ਪੇਟ ਨਹੀਂ ਲੱਗੀ। ਇਹਦੇ ਬੰਦੇ ਕੰਮ ਕਰਦੇ ਸੀ, ਕਿਤੇ ਬੰਦਿਆਂ ਦਾ ਬਚਾਅ ਹੋ ਗਿਆ ਵਾ, ਨਹੀਂ ਤੇ ਬੰਦਿਆਂ ਦੇ ਉੱਤੇ ਗੱਡੀ ਚੜ੍ਹ ਜਾਣੀ ਸੀ।
ਗੱਡੀ ਦੇ ਏਅਰ ਬੈਗ ਖੁੱਲ ਗਿਆ ਗੱਡੀ ਦਾ।
ਏਅਰ ਬੈਗ ਖੋਲ ਕੇ ਬਚਾਅ ਹੋ ਗਿਆ, ਨਹੀਂ ਤੇ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ।
ਘਟਨਾ ਇਹੋ ਵਾਪਰੀ ਜੀ, ਮਤਲਬ ਪ- ਇੱਕ ਗਾੜੀ ਸਾਧਨ ਹੁੰਦੇ ਸੀ, ਉਹਨਾਂ ਦਾ ਨੁਕਸਾਨ ਹੋਣ ਤੋਂ ਬਚਾਉਂਦੇ ਬਚਾਉਂਦੇ ਇਹਨਾਂ ਨੇ ਆਪਣੀ ਗੱਡੀ ਦਾ ਨੁਕਸਾਨ ਕਰਾ ਲਿਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਗੱਡੀ ਦਾ।
ਤੇ ਜਿਹੜੇ ਵਿੱਚ ਜੀ ਸਵਾਰ ਸੀ, ਉਹ ਠੀਕ ਠਾਕ ਨੇ?
ਉਹ ਬਿਲਕੁਲ ਸੇਫ ਆ ਜੀ।
ਕਿਹੜੇ ਕੰਮ ਆ ਰਹੇ ਸੀ, ਕੋਈ ਪਤਾ ਲੱਗਾ ਤੁਹਾਨੂੰ ਮੌਕੇ ਤੇ?
ਇਹ ਦਵਾਈ ਲੈਣ ਜਾ ਰਿਹਾ ਜੀ, ਇਹ ਤਲਵੰਡੀ ਚੌਧਰੀਆਂ ਤੋਂ ਆ, ਮਖੂ ਦਵਾਈ ਲੈਣ ਜਾ ਜਾ ਰਿਹਾ ਸੀ ਮਤਲਬ।
ਇੱਟਾਂ ਚੱਕੀ ਵੱਜੀ ਗੱਡੀ?
ਹਾਂਜੀ, ਇੱਟਾਂ ਵਾਲੇ ਚੱਕੇ 'ਚ ਫਿਰ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਨੇ ਇਹ ਮਤਲਬ ਅੱਗੇ ਦੂਸਰੇ ਦੀ ਜਾਨ ਬਚਾਉਂਦੇ ਬਚਾਉਂਦੇ ਆਪਣੀ ਗੱਡੀ ਦਾ ਨੁਕਸਾਨ ਕਰਾ ਲਿਆ ਜੀ ਮਤਲਬ।
ਗੱਡੀ ਦੇ ਏਅਰ ਬੈਗ ਖੁੱਲ ਗਏ ਵਿੱਚ?
ਹਾਂਜੀ, ਗੱਡੀ ਦਾ ਏਅਰ ਬੈਗ ਖੁੱਲ ਗਏ ਇਹਨਾਂ ਦਾ, ਮਤਲਬ ਆਪਣੀ ਸੇਫ ਆ ਮਤਲਬ ਆਪ, ਤੇ ਗੱਡੀ ਦਾ ਬਹੁਤ ਨੁਕਸਾਨ ਹੋਇਆ।